ਬਹਾਦਰ ਸਿੰਘ ਗੋਸਲ ਜੀ ਹੋਰਾਂ ਦੀ ਕਹਾਣੀ ਚੋਰ ਗੁਰੂ। ਬਹੁਤਾ ਸਮਾਂ ਪਹਿਲਾਂ ਇੱਕ ਸ਼ਹਿਰ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਭਲਾ ਅਤੇ ਧਰਮੀ ਹੋਣ ਕਰਕੇ ਉਸ ਦੀ ਬਿਰਤੀ ਪਰਮਾਤਮਾ ਨਾਲ ਲੱਗੀ ਰਹਿੰਦੀ ਸੀ। ਜਦੋਂ ਉਸ ਦਾ ਇੱਕੋ ਇੱਕ ਪੁੱਤਰ ਜਵਾਨ ਹੋ ਗਿਆ ਤਾਂ ਉਸਨੇ ਉਸ ਨੂੰ ਰਾਜ ਭਾਗ ਸੌਂਪ ਕੇ ਆਪ ਪਰਮਾਤਮਾ ਦੀ ਭਗਤੀ ਲਈ ਜੰਗਲਾਂ ਵਿੱਚ ਜਾਣ ਦਾ ਫੈਸਲਾ ਕਰ ਲਿਆ। ਉਸਨੇ ਆਪਣੇ ਵਜ਼ੀਰ ਨੂੰ ਉਸਦੇ ਪੁੱਤਰ ਦੀ ਦੇਖ-ਰੇਖ ਤੇ ਮਦਦ ਕਰਨ ਦੀ ਵੀ ਆਗਿਆ ਕੀਤੀ। ਜਾਣ ਤੋਂ ਪਹਿਲਾਂ ਉਸਨੇ ਕੱਪੜੇ ਦੇ ਇੱਕ ਲੜ ਇੱਕ ਕੀਮਤੀ ਹੀਰਾ ਬੰਨ੍ਹ ਲਿਆ ਤੇ ਜੰਗਲ ਵੱਲ ਚੱਲ ਪਿਆ। ਜਦੋਂ ਉਸ ਰਾਜੇ ਨੇ ਕੱਪੜੇ ਦੇ ਲੜ ਹੀਰਾ ਬੰਨ੍ਹਿਆ ਤਾਂ ਇੱਕ ਚੋਰ ਨੇ ਉਸ ਨੂੰ ਦੇਖ ਲਿਆ। ਉਹ ਵੀ ਚੋਰੀ ਛਿਪੇ ਰਾਜੇ ਦੇ ਪਿੱਛੇ-ਪਿੱਛੇ ਚੱਲਦਾ ਗਿਆ। ਰਸਤੇ ਵਿੱਚ ਇੱਕ ਸਾਧੂ ਦਾ ਧਾਰਮਿਕ ਦੀਵਾਨ ਚੱਲ ਰਿਹਾ ਸੀ। ਉਹ ਸਾਧੂ ਲੋਕਾਂ ਨੂੰ ਸਿੱਖਿਆ ਦੇ ਰਿਹਾ ਸੀ ਕਿ ਪਰਮਾਤਮਾ ਨੂੰ ਪਾਉਣ ਲਈ ਸਾਨੂੰ ਗੁਰੂ ਦੀ ਲੋੜ ਪੈਂਦੀ ਹੈ, ਜੋ ਸਾਨੂੰ ਸਹੀ ਸੇਧ ਦੇ ਕੇ ਪਰਮਾਤਮਾ ਦਾ ਮੇਲ ਕਰਾਉਂਦਾ ਹੈ। ਪ੍ਰਵਚਨ ਸੁਣ ਕੇ ਉਹ ਰਾਜਾ ਅੱਗੇ ਜੰਗਲ ਵੱਲ ਚੱਲ ਪਿਆ ਤੇ ਚੋਰ ਵੀ ਛੁਪ-ਛੁਪ ਕੇ ਉਸਦੇ ਪਿੱਛੇ ਚੱਲਦਾ ਗਿਆ। ਉਸ ਚੋਰ ਨੇ ਮਨ 'ਚ ਸੋਚਿਆ ਕਿ ਰਾਤ ਨੂੰ ਜਦੋਂ ਰਾਜਾ ਸੌਂ ਜਾਵੇਗਾ, ਮੈਂ ਉਸ ਨੂੰ ਮਾਰ ਕੇ ਉਸ ਦੀ ਪੂੰਜੀ ਲੁੱਟ ਲਵਾਂਗਾ। ਰਾਤ ਪੈਣ ਤੇ ਰਾਜੇ ਨੂੰ ਨੀਂਦ ਨਾ ਆਈ ਤੇ ਜਾਗਦੇ ਰਹਿਣ ਕਰਕੇ ਚੋਰ ਉਸ ਨੂੰ ਲੁੱਟ ਨਾ ਸਕਿਆ। ਜਦੋਂ ਰਾਜੇ ਨੂੰ ਨੀਂਦ ਨਾ ਆਈ ਤਾਂ ਉਸਨੇ ਮਨ ਵਿੱਚ ਸੋਚਿਆ ਕਿ ਸਵੇਰੇ ਤੜਕੇ ਜੋ ਵਿਅਕਤੀ ਉਸ ਨੂੰ ਮਿਲੇਗਾ, ਉਹ ਉਸ ਨੂੰ ਆਪਣਾ ਗੁਰੂ ਮੰਨ ਲਵੇਗਾ। ਦੂਜੇ ਪਾਸੇ ਚੋਰ ਵੀ ਸੋਚ ਰਿਹਾ ਸੀ ਕਿ ਸਵੇਰੇ ਤੜਕੇ ਰਾਜੇ ਨੂੰ ਨੀਂਦ ਜ਼ਰੂਰ ਆਵੇਗੀ ਤੇ ਉਹ ਉਸ ਨੂੰ ਲੁੱਟ ਲਵੇਗਾ। ਸਵੇਰ ਹੋਣ ਤੇ ਚੋਰ ਰਾਜੇ ਦੇ ਸਾਹਮਣੇ ਆ ਗਿਆ ਤੇ ਰਾਜੇ ਨੇ ਸੋਚਿਆ ਕਿ ਪਰਮਾਤਮਾ ਨੇ ਮੈਨੂੰ ਮੇਰਾ ਗੁਰੂਦੇਵ ਭੇਜ ਦਿੱਤਾ। ਉੱਧਰ ਚੋਰ ਰਾਜੇ ਨੂੰ ਮਾਰਨ ਨੂੰ ਅੱਗੇ ਜਾਵੇ, ਉੱਧਰ ਰਾਜਾ ਆਪਣਾ ਗੁਰੂ ਸਮਝ ਕੇ ਉਸਦੇ ਪੈਰਾਂ ਵਿੱਚ ਪੈਣ ਲਈ ਅੱਗੇ ਜਾਵੇ। ਬੜਾ ਅਜੀਬ ਜਿਹਾ ਦ੍ਰਿਸ਼ ਬਣ ਗਿਆ। ਚੋਰ ਨੇ ਪੁੱਛਿਆ, ਤੂੰ ਮੇਰੇ ਪੈਰਾਂ ਵਿੱਚ ਕਿਉਂ ਪੈ ਰਿਹਾ? ਤਾਂ ਰਾਜੇ ਨੇ ਜਵਾਬ ਦਿੱਤਾ, ਤੂੰ ਮੇਰਾ ਗੁਰੂਦੇਵ ਹੈ, ਤੂੰ ਮੈਨੂੰ ਪਰਮਾਤਮਾ ਨਾਲ ਮਿਲਾਏਂਗਾ। ਇਹ ਸੁਣ ਕੇ ਚੋਰ ਨੇ ਕਿਹਾ, ਮੈਂ ਤੇਰਾ ਗੁਰੂ ਤਾਂ ਬਣ ਜਾਵਾਂਗਾ, ਪਰ ਜੇ ਤੂੰ ਮੈਨੂੰ ਆਪਣਾ ਸਾਰਾ ਤਨ ਮਨ ਧਨ ਅਰਪਣ ਕਰ ਦੇਵੇਂ। ਰਾਜੇ ਨੇ ਖੁਸ਼ ਹੋ ਕੇ ਕਿਹਾ, ਇਸ ਸਮੇਂ ਮੇਰੇ ਪਾਸ ਇਹ ਕੀਮਤੀ ਹੀਰਾ ਹੀ ਹੈ, ਇਹ ਮੈਂ ਤੈਨੂੰ ਦਿੰਦਾ ਹਾਂ ਤੇ ਮੇਰਾ ਤਨ ਮਨ ਵੀ ਤੇਰੀ ਆਗਿਆ ਵਿੱਚ ਹੀ ਰਹੇਗਾ। ਚੋਰ ਨੇ ਹੀਰਾ ਲੈ ਲਿਆ ਤੇ ਕਿਹਾ, ਤੂੰ ਮੇਰੇ ਜਦੋਂ ਤੱਕ ਮੈਂ ਨਾ ਕਹਾਂ ਤੈਨੂੰ ਇੱਥੋਂ ਉੱਠਣ ਦੀ ਆਗਿਆ ਨਹੀਂ ਮਿਲ ਰਹੀ, ਤੂੰ ਇੱਥੇ ਹੀ ਬੈਠਾ ਰਹੇਗਾ। ਰਾਜੇ ਨੇ ਖੁਸ਼ੀ ਵਿੱਚ ਆਗਿਆ ਦਾ ਪਾਲਣ ਦਾ ਬਚਨ ਦਿੱਤਾ ਤੇ ਚੋਰ ਹੀਰਾ ਲੈ ਕੇ ਚਲਾ ਗਿਆ। ਪਰ ਰਾਜਾ ਉੱਥੋਂ ਕਿਧਰੇ ਨਾ ਗਿਆ ਤੇ ਪਰਮਾਤਮਾ ਦੀ ਭਗਤੀ ਵਿੱਚ ਲੱਗ ਗਿਆ। ਇਸ ਤਰ੍ਹਾਂ ਇੱਕ ਸਾਲ ਬੀਤ ਗਿਆ, ਪਰ ਚੋਰ ਨਾ ਆਇਆ। ਗੁਰੂ ਦੀ ਆਗਿਆ ਅਨੁਸਾਰ ਰਾਜਾ ਉੱਥੋਂ ਉੱਠਿਆ ਹੀ ਨਹੀਂ। ਪਰਮਾਤਮਾ ਨੇ ਸੋਚਿਆ ਕਿ ਇਹ ਸੇਵਕ ਕਿੰਨਾ ਹਠੀ ਹੈ, ਗੁਰੂ ਨੂੰ ਵੀ ਉਡੀਕ ਰਿਹਾ ਹੈ ਤੇ ਮੇਰੀ ਭਗਤੀ ਵੀ ਕਰਦਾ ਹੈ। ਇਸੇ ਤਰ੍ਹਾਂ 3 ਸਾਲ ਬੀਤ ਗਏ। ਪਰਮਾਤਮਾ ਨੇ ਆਪਣੇ ਰੂਪ ਵਿੱਚ ਰਾਜੇ ਨੂੰ ਆ ਕੇ ਕਿਹਾ, ਤੇਰਾ ਜੀਵਨ ਸਫਲ ਹੈ, ਤੂੰ ਆਪਣੇ ਘਰ ਜਾ ਸਕਦਾ ਹੈ। ਪਰ ਰਾਜੇ ਨੇ ਕਿਹਾ, ਨਹੀਂ, ਮੈਂ ਨਹੀਂ ਜਾਵਾਂਗਾ, ਮੇਰੇ ਗੁਰੂ ਦਾ ਹੁਕਮ ਹੈ, ਜਦੋਂ ਤੱਕ ਉਹ ਮੈਨੂੰ ਆਗਿਆ ਨਹੀਂ ਦੇਵੇਗਾ ਮੈਂ ਇੱਥੋਂ ਨਹੀਂ ਜਾਵਾਂਗਾ। ਪਰਮਾਤਮਾ ਜਾ ਕੇ ਚੋਰ ਨੂੰ ਉਸਦੇ ਘਰ ਮਿਲਿਆ ਤੇ ਉਸ ਨੂੰ ਸਾਰੀ ਗੱਲ ਦੱਸੀ। ਚੋਰ ਵੀ ਹੈਰਾਨ ਹੋਇਆ ਤੇ ਜੰਗਲ ਵੱਲ ਪਰਮਾਤਮਾ ਨਾਲ ਤੁਰ ਪਿਆ। ਜੰਗਲ ਵਿੱਚ ਜਾ ਕੇ ਚੋਰ ਨੇ ਵੇਖਿਆ ਕਿ ਰਾਜਾ ਤਾਂ ਉੱਥੇ ਹੀ ਬੈਠਾ ਹੋਇਆ। ਤਾਂ ਚੋਰ ਭੱਜ ਕੇ ਉਸ ਰਾਜੇ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਮੁਆਫੀ ਲਈ ਬੇਨਤੀਆਂ ਕਰਨ ਲੱਗਾ। ਪਰ ਰਾਜਾ ਕਹਿਣ ਲੱਗਾ ਕਿ ਮੇਰੇ ਧੰਨ ਭਾਗ ਹਨ ਕਿ ਮੇਰੇ ਗੁਰੂਦੇਵ ਆਇਆ, ਅਤੇ ਉਹ ਚੋਰ ਦੇ ਪੈਰ ਪਕੜਨ ਲੱਗਾ। ਚੋਰ ਨੇ ਕਿਹਾ, ਮਹਾਰਾਜ, ਇਹ ਵੇਖੋ ਠਾਕਰ ਜੀ ਆਏ ਹਨ, ਹੁਣ ਤੁਸੀਂ ਇਹਨਾਂ ਦੇ ਚਰਨ ਫੜੋ। ਤਾਂ ਠਾਕਰ ਪ੍ਰਭੂ ਜੀ ਨੇ ਕਿਹਾ, ਰਾਜਾ ਤੂੰ ਧੰਨ ਹੈ, ਤੇਰੇ ਪਿਆਰ ਨੇ ਮੈਨੂੰ ਤੇਰੇ ਤੱਕ ਪਹੁੰਚਾ ਦਿੱਤਾ ਹੈ। ਤੁਸੀਂ ਇੱਕ ਚੋਰ ਨੂੰ ਹੀ ਆਪਣਾ ਗੁਰੂ ਮੰਨ ਕੇ ਮੇਰਾ ਮਨ ਜਿੱਤ ਲਿਆ। ਪਰ ਰਾਜੇ ਨੇ ਕਿਹਾ, ਪ੍ਰਭੂ ਧੰਨ ਤਾਂ ਤੁਸੀਂ ਹੋ, ਤੁਸੀਂ ਮੈਨੂੰ ਪਹਿਲਾਂ ਕਦੇ ਦਰਸ਼ਨ ਨਹੀਂ ਦਿੱਤੇ। ਹੁਣ ਜਦੋਂ ਮੈਂ ਇਸ ਚੋਰ ਨੂੰ ਆਪਣਾ ਗੁਰੂਦੇਵ ਬਣਾ ਲਿਆ ਤਾਂ ਤੁਸੀਂ ਵੀ ਦਰਸ਼ਨ ਦੇ ਕੇ ਨਿਹਾਲ ਕਰ ਦਿੱਤਾ। ਤੁਸੀਂ ਸੁਣ ਰਹੇ ਸੀ ਬਹਾਦਰ ਸਿੰਘ ਗੋਸਲ ਜੀ ਹੋਰਾਂ ਦੀ ਬਾਲ ਕਹਾਣੀ ਚੋਰ ਗੁਰੂ।